ਟ੍ਰੇਲਰ ਤਾਂ ਬਹੁਤ ਵਧੀਆ ਜੀ, amrinder gill ਸਰ ਦੀ ਐਕਟਿੰਗ ਵੀ ਵਧੀਆ ਸਿਰੇ ਦੀ ਹੈ ਜੀ।
ਟ੍ਰੇਲਰ ਚੋਂ ਫੇਵਰਿਟ ਸੀਨ ਕਿਹੜਾ, ਇਸ ਟ੍ਰੇਲਰ ਚੋਂ ਕਿਹੜਾ ਵਧੀਆ ਲੱਗਿਆ?
ਟ੍ਰੇਲਰ 'ਚ ਉਹ ਜਿੱਥੇ ਟਰੱਕ ਆ ਉਹਦੇ ਬੀਜੀਐਮ ਚੜਾ ਦਿੰਦੇ ਜਾਂ ਉਹ ਸਭ ਤੋਂ ਘੈਂਟ ਟ੍ਰੇਲਰ।
ਮੈਂ ਟਰੱਕ ਵਾਲਾ ਸੀਨ
ਦਾਣਿਆਂ ਦਾ ਦਲੀਆ।
ਹਾਂਜੀ, ਦਾਲੀਆਂ ਦਲੀਆ ਕਰਤਾ। ਕਾਮੇਡੀ ਹੈ ਜਿਹੜੀ ਉਹ ਵੀ ਵਧੀਆ, ਨਾਲ ਨਾਲ ਅਲੋਂਗ ਵਿਦ ਮੋਰਲ ਬਹੁਤ ਵਧੀਆ ਦਿੰਦੇ ਜੀ ਉਹ ਮੂਵੀ ਦਾ।
ਹਾਂਜੀ।
ਬਹੁਤ ਵਧੀਆ ਟ੍ਰੇਲਰ ਹੈ ਜੀ ਇਹਨਾਂ ਦਾ, ਪੰਜਾਬੀ ਮੂਵੀ ਇਹਨਾਂ ਦੀ ਆਉਂਦੀ ਹੈ। ਇਹ ਪੰਜਾਬੀ ਸਿਨੇਮੇ ਦੇ ਸਿਤਾਰੇ ਸਾਡੇ amrinder gill ਜੀ, ਬਹੁਤ ਵਧੀਆ ਇਹਨਾਂ ਦੇ ਕੰਮਕਾਰ ਹੁੰਦੇ ਜੀ।
ਅੱਛਾ, amrinder gill ਦੇ ਨਾਲ sunanda sharma ਵੀ ਨੇ, ਉਹਨਾਂ ਦੀ ਐਕਟਿੰਗ ਕਿੱਦਾਂ ਲੱਗ ਰਹੀ, ਉਹਨਾਂ ਦਾ ਕੰਮ ਕਿੱਦਾਂ ਲੱਗ ਰਿਹਾ, ਦੋਵਾਂ ਨੂੰ ਇਕੱਠੇ ਦੇਖ ਕੇ ਕਿੱਦਾਂ ਲੱਗ?
ਵਧੀਆ ਲੱਗ ਰਿਹਾ ਜੀ ਐਨ ਸੁਨੰਦਾ ਮੈਮ ਦੇ, ਜਿਵੇਂ ਹੁਣ ਪਹਿਲਾਂ ਵੀ ਦੇਖ ਰਹੇ ਹਾਂ, ਵਧੀਆ ਕਰਦੇ ਜੀ ਐਨ ਐਕਟਿੰਗ ਦੋਵਾਂ ਦੀ। ਦੇਖਦੇ ਹੁਣ ਕਿਆ ਹੈ ਫਸਟ ਦੋਵਾਂ ਦਾ ਹੈ ਜਾਂ ਕੰਬੀਨੇਸ਼ਨ ਜੀ, ਦੇਖਦੇ ਹੁਣ ਕਿਵੇਂ ਬਣ ਕੇ ਆਉਂਦੀ ਨਾ ਜੀ ਜੋੜੀ।
ਚੰਗੀ ਲੱਗਦੀ ਹੈ amrinder gill ਦੀ ਐਕਟਿੰਗ?
ਹਾਂ, ਇਹਨਾਂ ਦੀ ਹਰ ਫਿਲਮ ਦੇਖਦੇ ਹਾਂ, ਅੰਗਰੇਜ਼ ਵੀ ਦੇਖੀ ਹੈ ਜੀ, ਬਹੁਤ ਸਾਰੀਆਂ ਫਿਲਮਾਂ ਦੇਖਦੇ ਜੀ ਇਹਨਾਂ ਦੀ।
ਗਾਣੇ ਕਿਹੋ ਜਿਹੇ ਲੱਗਦੇ?
ਗਾਣੇ ਤਾਂ ਸੁਪਰ ਹਿੱਟ ਹੈ ਜੀ ਇਹਨਾਂ ਦੇ।
ਦੇਖਦੇ ਹੋ amrinder gill ਦੀਆਂ ਫਿਲਮਾਂ?
हाँ जी मैम, हमारे तो गाड़ी में गाने भी amrinder gill के चलते हैं। हाँ जी, फेवरेट है।